ਸਤਿ ਸ਼੍ਰੀ ਅਕਾਲ ਜੈ ਜੀ ਨਾਮ ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪੈਰਾਕਾਰਡ ਇਹ ਰੀਡ ਕਰਨ ਨੂੰ ਫਰਮਾਉਂਦਾ ਵੀਰੇਵਾਜ ਮੈਂ ਤੁਹਾਡੇ ਨਾਲ ਇੱਕ ਖੁਸ਼ੀ ਦੀ ਗੱਲ ਦੰਜੀ ਕਰਨਾ ਚਾਹਨਾ ਕਿ ਸਿੰਗਰ ਕਰਨ ਓਜਲਾ ਬਾਈ ਜੀ ਨੇ ਜੋ ਮੇਰੀ ਅਮਾਉਂਟ ਲੌਂਦੀ ਪੈਂਡਿੰਗ ਸੀ 9 ਲੱਖ ਰੁਪਈਆ ਉਹ ਉਹਨਾਂ ਨੇ ਭਰਤੀ ਤੇ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ ਉਹ ਜਾਣ ਤੋਂ ਬਚਾਤੀ ਤੇ ਮੈਂ ਦਿਲੋਂ ਧੰਨਵਾਦ ਕਰਦਾ ਮੈਂ ਤੇ ਮੇਰਾ ਪਰਿਵਾਰ ਕਰਨ ਓਜਲਾ ਬਾਈ ਦਾ ਕਿ ਉਹਨਾਂ ਨੇ ਮੇਰੀ ਹੈਲਪ ਕਰੀ ਤੇ ਮੇਰੀ ਇਸ ਗਰੀਬ ਦੀ ਗਾਂ ਬੜੀ ਤੇ ਦੂਜਾ ਮੈਂ ਪੱਤਰਕਾਰ ਵੀਰਾਂ ਦਾ ਵੀ ਦਿਲੋਂ ਧੰਨਵਾਦ ਕਰਨਾ ਵੀਰੇ ਅੱਜ ਸਾਰੇ ਨਾਲ ਗੱਲ ਸਾਂਝੀ ਕਰ ਰਿਆਂ ਕਿ ਐਨਆਰਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ ਕੁਝ ਹੱਦ ਤੱਕ ਐਨਆਰਆਈ ਭਰਾਵਾਂ ਨੇ ਮੇਰੀ ਮਦਦ ਕੀਤੀ ਤੇ ਉਹ ਕੱਢ ਕੱਢ ਕੇ 8.5 9 ਦੇ ਕਰੀਬ ਰਹਿ ਗਿਆ ਸੀਗਾ 8 ਲੱਖ 70 ਹਜ਼ਾਰ ਤੇ ਉਹ ਸਾਰੀ ਅਮਾਉਂਟ ਕਰਨ ਓਜਲਾ ਭਾਈ ਜੀ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ ਕਰਨੋਜਲਾ ਭਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ ਐਨਆਰਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜੀ ਇਹਨਾਂ ਨੇ ਮੇਰੇ ਇੱਥੇ ਜਿਹੜੀ ਖਤਰੀ ਉਹ ਜਾਨ ਤੋਂ ਬਚਾਤੀ ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਐਡੇ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹਾਂਗਾ ਕਹਿੰਦਾ ਵੀਰੋ ਜੀਰੋ ਸਤਿ ਸ੍ਰੀ ਅਕਾਲ ਜੈ ਸ਼੍ਰੀ ਰਾਮ ਦਿਲੋਂ ਧੰਨਵਾਦ